ਸੱਪ ਆ ਓਏ, ਸੱਪ। ਲੈ ਵੀ ਦੂਜਾ ਵੀ ਬਾਂਸ ਵੱਢ ਲਿਆ, ਇਹਨੂੰ ਪਿਲਾਉਂਦੇ ਆ ਇੱਕ ਸਟਿੰਗ ਹੋਰ। ਦੋਨੇ ਬਾਂਸ ਵੱਢ ਤੇ ਜੀ, ਹੁਣ ਇਹਨੂੰ ਕਹਿੰਦੇ ਭੋਰੀ ਜਾਂਦਾ।
ਉਧਰ ਦੇਖੋ, ਤਾਂ ਦੇਖੋ, ਲਗਾ ਦੋ ਨਾਲ ਆ ਕੇ ਵੀਡੀਓ ਬਣਾਈ।
ਤਾਂ ਕਿ ਆਪਾਂ ਨੂੰ ਲੰਘਾ ਸਕੀਏ।
ਓਏ ਓਏ ਓਏ,
ਆਫ ਰੋਡਿੰਗ ਹੋ ਰਹੀ ਹੈ। ਓਏ ਚਲੀਏ ਬਾਂਸ ਲੱਭਣ ਫਿਰ।
ਬਾਂਸ ਬਾਂਸ ਸਿਖਰ ਦੁਪਹਿਰੇ ਕਿੱਥੇ ਬਾਂਸ ਲੱਭਣੀ?
ਹਾਂ, Volleyball ਦਾ ਨੈਟ ਲਾਈਏ ਫਿਰ।
ਬਾਂਸ ਤਾਂ ਫਿਰ ਉਹ ਸ਼ਾਮ ਨੂੰ ਆਉਣਗੇ, ਧੁੱਪ ਚ ਨੂੰ ਆਉਣਗੇ।
ਓਏ ਉਹਨੇ ਨਹੀਂ ਆਉਣਾ ਹੈਗਾ। ਚਲ ਆ ਆਪਾਂ ਚੱਲਦੇ ਹਾਂ, ਨਾਲੇ ਬਾਂਸ ਲੱਭ ਲਿਆਉਂਦੇ ਆ ਤੇ ਨਾਲੇ Vlog ਬਣਾ ਲੈਂਦੇ ਆ।
ਲੋਕੀ ਕਹਿੰਦੇ ਸਿਖਰ ਦੁਪਹਿਰੇ ਜਾਂਦੇ, ਉੱਥੇ ਦੀ Vlog ਬਣਾਉਂਦੇ, ਕਹਿਣਾ ਕੰਮ ਨੇ ਸਾਲੇ।
ਆਹ ਖੜਾ ਸਾਡਾ ਸਪਲੈਂਡਰ ਤੇ ਹੁਣ ਅਸੀਂ ਚੱਲੇ ਆ ਫਿਰ ਬਾਂਸ ਲੱਭਣ ਦੇ ਲਈ।
ਕਿੱਡਾ ਭਾਈ ਆ ਓਏ,
ਬਹੁਤ
ਤੂੰ ਛੋਟਾ ਸਾਲਿਆ, ਰੁਕੀ ਮਾੜਾ ਜਿਹਾ ਓਏ। ਪਾਣੀ ਪੀਣ ਵਾਲਿਆਂ ਨੂੰ ਹਰੀ ਜਿਹੀ ਬੋਤਲ ਚ ਮਾਊਂਟਨ ਡਿਊ ਦੇਣਾ, ਸਵਾਦ ਹੀ ਲੱਗਣਾ ਤੈਨੂੰ ਤੱਤਾ ਵੀ।
ਮੂੰਹ 'ਚ ਬਾੜੀ ਚੱਲ ਯਾਰ ਨਾੜੀ ਨੂੰ।
ਓਏ ਆ ਕਿੱਥੇ ਵੱਢੂਗਾ ਉਹਨੂੰ?
ਵੱਢ ਦੂਗਾ। ਲੈ ਵੀ ਹੁਣ ਬਾਂਸ ਵੱਢਣ ਤੇ ਦਾਅ ਚੱਕ ਲਿਆਂਦਾ।
ਬਾਂਸ ਵੱਢਣ ਚੱਲਿਆ ਜੀ। ਧੁੱਪ ਜਮੀ ਨੀ ਗੀ।
ਹੁਣ ਅਸੀਂ ਨਾ ਆਪਣੇ ਖੇਤ 'ਚ ਪਹੁੰਚ ਗਏ ਆ ਤੇ ਮੁੰਡੇ ਹੁਣ ਦਾਅ ਆਹ ਦੇਖੋ ਕੀ ਕਰਦੇ ਪਏ ਆ, ਦਾਅ ਫੜ ਲਿਆ ਇਹਨਾਂ ਨੇ। ਹੁਣ ਆਪਾਂ ਵੱਢਣਾ ਬਾਂਸ ਤੇ ਆਹ ਲੱਗੇ ਆਪਣੇ ਬਾਂਸ। ਕਹਿੰਦੇ ਬਾਂਸ ਵਿੱਚ ਸੱਪ ਬੜੇ ਹੁੰਦੇ ਆ।
ਕਿਹੜਾ ਵੱਢਣਾ? ਉਹਦਾ ਆਪ ਸੱਪ
ਓਏ ਆ ਨਾ ਬੈਠ
ਉਹ ਇੱਧਰ ਵਾਲਾ ਵਧੀਆ, ਇੱਧਰ ਆ ਕੇ ਦੇਖ ਇੱਧਰ।
ਸਿੱਧਾ ਜਿਹਾ ਵੱਢਦੇ ਆ।
ਉੱਥੇ ਉਹ ਇੱਥੇ ਹੀ ਹੋ ਜਾਣਾ।
ਜਿਹੜੇ ਆ ਦੋ ਖੜੇ ਨਾ ਸਿੱਧੇ ਆ ਦੇ, ਜਿਹੜੇ ਆ ਦੋ ਖੜੇ ਸਿੱਧੇ ਆ ਦੇ, ਮੈਨੂੰ ਆਹ ਸਹੀ ਲੱਗਦੇ ਆ।
ਹਾਂ ਓਏ, ਇਹ ਸਹੀ ਨੇ।
ਆਹ ਦੇ ਕਿ ਟਾਈਮ ਲੱਗੂਗਾ।
ਨਹੀਂ ਵੱਢਿਆ
ਕਿਹੜਾ ਕਿਹੜਾ
ਝੋਟਾ
ਬਾਂਸ ਵੱਢਣ ਲੱਗੇ ਹੋਏ ਆ ਹੁਣ ਜਾ ਕੇ ਫਿਰ ਜਗ੍ਹਾ ਤੇ ਰੂਟਾਵੀਟਰ ਫੇਰ ਕੇ ਅੱਜ ਫਿਰ ਨੈਟ ਲਾ ਦੇਣਾ।
ਮੁੰਡੇ ਨੂੰ ਪਲਾਈ ਆ ਸਟੈਂਗ ਇਹਦਾ ਭੈਣ ਚੋ।
ਫਿਰ ਸ਼ਾਮ ਤੱਕ volleyball ਖੇਡਣ ਵਾਲੇ ਬਣ ਜਾਣਾ।
ਉਹ ਜੱਗੀ, ਜਿਹੜੇ ਅਖੀਰਲੇ ਸੀਨ ਸ਼ੂਟ ਕੀਤੇ ਉਹ ਹੜਾ ਐਡਿਟ ਕਰਨੇ ਪੂਰੇ।
ਕਿਹੜੇ?
ਜਿਹੜੇ ਸ਼ੂਟ ਨਹੀਂ ਸ਼ੂਟ ਕੀਤੇ ਹੈਗੇ ਥੋੜੇ ਉਹ ਲਾਉਣੇ ਆਪਾਂ ਘੈਂਟ ਜਿਹੇ, ਜਿਵੇਂ ਬਾਹਰ ਚੱਲਣ ਲੱਗੀ ਹੁੰਦੀ ਵਾਲੀ।
ਪਰੇ ਪਰੇ ਮਾਰ।
ਤੇ ਬਾਂਸ ਆਪਣਾ ਉੱਪਰ ਫਸਿਆ ਹੋਇਆ ਹੁਣ।
ਆਹ ਦੇਖ ਕੇ
ਉਹ ਸੱਪ ਆ ਓਏ, ਸੱਪ ਓਏ, ਸੱਪ ਓਏ, ਸੱਪ।
ਉਹ ਸੱਪ, ਉਹ ਸੱਪ, ਆ ਚੋ ਤਿੰਨ ਸੱਪ ਨੇ।
Vlog 'ਚ ਸੱਪ ਆ ਗਿਆ ਓਏ।
ਦੇਖਿਓ
ਆ ਵਿਆਹ ਨੇ ਇਹਨੇ ਵੱਢਿਆ ਕਾਤੀਆਂ ਨੇ।
ਜੱਗੀ ਜੱਗੀ ਖੜ ਬਾ, ਠੀਕ ਹੈ ਜੀ।
ਜੱਕ ਬਈ
ਹਲੋ, ਮੇਰੀ ਸਟਿੰਗ ਇੱਥੇ ਪਈ ਆ।
ਪਾ ਦੇਣਾ ਅੱਜ,
ਅੱਜ ਨੈਟ ਗੱਡ ਦੇਣਾ ਹੈ ਜੱਗੀ।
ਕੱਢ ਦੇਣਾ ਅੱਜ।
ਇਹ ਬਾਹਰੋਂ ਬੁਲਾਇਆ ਬੰਦਾ ਬਾਂਸ ਵੱਢਣ ਨੂੰ,
ਬਾਹਰੋਂ ਬੁਲਾਇਆ ਆਪਾਂ ਦਿਹਾੜੀ ਤੇ।
ਏਅਰਪੋਰਟ ਲਾ ਕੇ ਰਾਜਾ ਹੀ ਬਣਿਆ ਫਿਰਦਾ।
ਇਹ ਪਹਿਲਾਂ ਵੀ ਕਿਸੇ ਨੇ ਵੱਢੇ ਯਾਰ ਕਾਫੀ ਬਾਂਸ।
ਆਹੋ, ਲੈ ਵੀ ਦੂਜਾ ਵੀ ਬਾਂਸ ਵੱਢ ਲਿਆ ਮੁੰਡਿਆਂ ਨੇ।
ਇੱਧਰ ਨੂੰ ਚੱਲਣਾ।
ਨਾ ਕੋਈ ਨਹੀਂ, ਰੱਖ ਦੇ।
ਮੈਂ ਰੱਖਿਆ ਬਸ।
ਆਹ ਮੁੰਡਾ ਬਾਹਲਾ ਮਿਹਨਤੀ ਆ ਜੀ, ਧਿਆਨ ਨਾਲ ਦੇਖ ਲਓ।
ਦੇਖੋ ਜੀ, ਗੁੱਟ ਪੰਪ ਹੋਇਆ ਕਿ ਨਹੀਂ?
ਹੋ ਗਿਆ, ਹੋ ਗਿਆ।
ਉਹ ਨਹੀਂ, ਹਾਂ ਸੋਟੀ ਵਾਸਤੇ ਜਿਹੜੀ ਪੁਲਿਸ ਡਾਂਗ ਉਹਦੇ ਬਾਹਲਾ ਘੈਂਟ ਵਾਲਾ ਉੱਥੇ ਲੈ ਕੇ ਨਾ ਉਹ।
ਆਹ ਆਪਾਂ ਬਾਹਰੋਂ ਬੰਦਾ ਬੁਲਾਇਆ ਸੀ ਬਾਂਸ ਵੱਢਣ ਨੂੰ। ਚੱਲ ਚੱਲ, ਤੈਨੂੰ ਪਿਲਾਉਂਦੇ ਇੱਕ ਸਟਿੰਗ ਹੋਰ।
ਟੈਂਕ ਦੇ ਨਾਲ ਬੜੀ ਵਧੀਆ ਮੱਗੇ।
ਇਹਦਾ ਤੇ ਥੋੜਾ।
ਹਾਂ, ਦੋਨੇ ਬਾਂਸ ਵੱਢਤੇ ਜੀ, ਹੁਣ ਇਹਨੂੰ ਕਹਿੰਦੇ
ਆ ਦੇ।
ਉਧਰ ਦੇਖੋ, ਦਾ ਦੇਖੋ ਦਾ Jaggi ਦਿਨ ਜ਼ਿੰਦਗੀ ਦਾ ਚਲਾਇਆ ਕਦੇ?
ਭੋਰੀ ਜਾਂਦਾ।
ਆਹ ਚਲਾਇਆ ਮੈਂ ਦਾ ਗੰਨੇ ਵੱਢਦਾ ਨੇ ਦਾ ਨਾਲੇ ਮੈਂ।
ਕੈਮਰਾਮੈਨ ਗੁਰਜੋਤ ਕੇ ਸਾਥ।
ਫੜਾਈ ਹੁਣ ਆ ਸਹੀ ਜਗ੍ਹਾ ਹੁਣ।
ਮੈਂ ਟੁੱਟ ਕਿੱਥੇ ਗਈ?
ਸੱਟ ਦੇ। ਜ਼ੋਰ ਨਾਲ ਮਾਰਾ, ਐ ਨਹੀਂ ਇਹਨੂੰ ਕੁਛ ਹੋਣਾ। ਕੰਮ ਦੇ ਆ, ਬੜੇ ਕਰਮਾਂ ਵਾਲਾ ਆ।
ਇਹ ਬਾਬੇ ਹੁਣੇ ਆ ਗਏ ਨੇ। ਪਿਊਮਾ ਪਾਉਂਦਾ ਬਾਬਾ ਆ, ਭੈਣ ਚੱਪਲਾਂ
ਬੱਬੇ ਮਾੜਾ ਕੱਪੜਾ ਨਹੀਂ ਪਾਉਂਦੇ। ਦੁਪਹਿਰ ਦੇ 3:09 ਹੋ ਗਏ।
ਪੱਠੇ ਪਾਉਣੇ ਜਾ ਕੇ ਯਾਰ।
ਕੀ ਨੇ ਤੂੰ ਵੀ, ਮੈਂ ਵੀ ਪਾਉਣੇ ਪੱਠੇ ਦਾ।
ਮੈਂ ਲੈ ਚੱਲ ਗਾ।
ਟੋਪੀ ਚੱਕ ਲਈ।
ਹਾਂ,
ਚੱਕ ਕੇ ਲੈ ਕੇ ਆਣਾ ਆਪਾਂ ਬਾਹਰ
ਆਹ ਤੇ ਸਪਲੈਂਡਰ ਖੜਾ ਸੋਨੂ ਸੀਤੋ ਵਾਲਾ।
ਨਹੀਂ ਘੜੀਸ ਕੇ ਲੈ ਜਾਣਾ।
ਗਲੀ ਤੇਰੀ ਵਿੱਚ ਘੇਰ ਲਿਆ ਸਿਲੰਡਰ ਯਾਰਾਂ ਦਾ।
ਜੇ ਨਹੀਂ ਘੜੀਸ ਸਕਦੇ ਆਪਾਂ ਟਰੈਕਟਰ ਦੇ ਵਿੱਚ ਹਲ ਪਾ ਕੇ ਲਿਆਣੇ, ਹਲ ਦੇ ਵਿੱਚ ਫਸਾ ਕੇ ਲੈ ਚੱਲਦੇ ਆ। ਲੋ ਵੀ ਬਾਂਸ ਆਪਾਂ ਵੱਢ ਲਏ ਹੁਣ, ਤੇ ਹੁਣ ਲਿਜਾਣੇ ਆ ਬਾਂਸ।
ਸਪਲੈਂਡਰ ਤੇ ਹੀ ਜਾਣੇ ਆ।
ਹੁਣ ਸਪਲੈਂਡਰ ਤੇ ਘੜੀਸ ਕੇ ਲੈ ਕੇ ਜਾਣਾ। ਪਹਿਲਾਂ ਸਾਡਾ ਇਰਾਦਾ ਸੀ ਹਲਾਂ ਦੇ ਵਿੱਚ ਰੱਖ ਕੇ ਲੈ ਕੇ ਚੱਲਾਂਗੇ, ਪਰ ਮੁੰਡੇ ਕਹਿੰਦੇ ਵੀ ਅਸੀਂ ਸਪਲੈਂਡਰ ਦੇ ਮਗਰ ਘੜੀਸ ਕੇ ਲਿਜਾਣੇ ਆ।
ਉਹ ਬਾਂਸ ਨਾ ਝਾੜ
ਚੱਕਦੇ ਇਹਨੂੰ।
ਐ ਚਾੜ ਦੇ ਮੁੰਡਿਆ। ਐ ਓਏ ਲੈ, ਸਲਪੈਂਡਰ ਦੱਸਦਾ ਸੋਨੂ ਸੀਤੋ ਵਾਲਾ ਬੁਲਾਉਣਾ ਪੈਣਾ ਐ।
ਭਰਾ ਓਏ ਘਰੇ ਹੁਣ ਸਿੱਧਾ ਘਰੇ ਹੈ।
ਸਾਲਿਆ ਮਸਾਂ ਹੀ ਚੜਿਆ ਮੇਰੇ ਕੋਲੋਂ। ਓਏ ਡਬਲ ਵਾਲਿਆ।
ਥੋੜਾ ਨਾਲ ਨੂੰ ਰੱਖ ਆਪਣੀ ਸੜਕ ਮਾਰ
ਲੈ ਵੀ ਚੱਲੇ ਆਪਾਂ ਘਰੇ ਬਾਂਸ ਲੈ ਕੇ। ਆ ਐਡਾ ਮਨੁੱਖ ਆ।
ਲੋਹੇ ਦੇ ਸਰੀਰ ਨੂੰ ਕਰਾਕਾਂ ਖਾਧੀਆਂ, ਕੌਣ ਨਹੀਂ ਹੁੰਦਾ।
Pind Khandoor.
ਚੱਲ
ਘਰ ਵਾਲੀ ਗਲੀ ਮੜ ਲੈ।
ਮੋੜ ਦੇ, ਮੁੜ ਜਾਣ। ਇਹ ਪੜ ਗਿਆ, ਹਾਂ ਪੜ ਗਿਆ।
ਉਹਦਾ ਮੇਰੇ ਤਾਂ ਨੀ।
ਇਹਨੂੰ ਆਪਾਂ ਸੈੱਟ ਕਰਕੇ ਨਾ ਉਰੇ ਹੁਣ ਆਪਾਂ ਬਾਂਸ ਲਾਉਣੇ ਆ। ਬਾਂਸ ਲਾ ਕੇ ਫਿਰ ਲਾਵਾਂਗੇ volleyball ਦਾ ਨੈੱਟ। ਤੇ ਉਹ ਆ ਗਏ ਮੁੰਡੇ, ਬਾਂਸ ਘੜੀਸੇ ਲਈ ਆਉਂਦੇ ਨੇ। ਗਰਮੀ ਦੇ ਵਿੱਚ ਖੇਡਿਆ ਕਰਨਾ ਹੁਣ volleyball ਰਾਤ ਨੂੰ 10 ਵਜੇ ਲਾਈਟਾਂ ਲਾ ਕੇ।
ਇਹ ਮੁੰਡਿਆਂ ਦੇ ਕਹਿੰਦੇ ਫਿੱਟ ਛੋਟੇ ਕਰਨੇ ਆ, ਬੱਬੇ ਗਰਮੀ ਚ ਖੇਡਿਆ ਕਰਨਗੇ।
ਸ਼ੇਰੂ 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 ਸ਼ੇਰੂ, ਇਹ ਆ ਸ਼ੇਰੂ। ਮੈਂ ਕਹਿੰਦਾ ਮੈਂ ਨਹਾਉਣਾ ਵਾ, ਮੈਂ ਕਿਹਾ ਬਾਅਦ ਨਾਲ ਹੀ, ਪਹਿਲਾਂ ਨੈੱਟ ਕੱਢ ਦਿੰਦੇ ਆ, ਤੂੰ ਲਿਬੜ ਜਾਣਾ।
ਆਹ ਕਿਹੜੀ ਗੱਲ ਆ, ਤੂੰ ਨੰਗੇ ਨਾਲ ਸ਼ੂਟ ਕਰੀ ਜਾਂਦਾ।
ਮੰਨਦਾ ਨਹੀਂ, ਕਹਿੰਦਾ ਨਾ ਨਹਾਉਣਾ ਪਹਿਲਾਂ, ਬਾਅਦ ਚ ਕਰਨਾ ਹੁਣ।
ਨਾ ਐਸਾ ਵੀ ਮਤ ਕਰ, ਐ ਨਹੀਂ ਕਰਨਾ ਹੈਗਾ।
ਇਹਨੂੰ ਚਾਲੂ ਕਰਨ ਲੱਗੇ ਆ ਤਾਂ ਕਿ ਅਸੀਂ ਖੱਤਾ ਪੋਲਾ ਕਰ ਸਕੀਏ, ਉੱਥੋਂ ਵਧੀਆ ਗਰਾਊਂਡ ਜਿਹੀ ਬਣ ਜਾਵੇ ਉੱਥੋਂ ਖੇਡਣ ਵਾਸਤੇ। ਫਿਰ ਉਦੋਂ ਬਾਅਦ ਅਸੀਂ ਨੈੱਟ ਕੱਢਾਂਗੇ।
ਤੇਰੇ ਪਾਪਾ ਦਿਮਾਗ ਕਿੰਨਾ ਵਧੀਆ, ਇੱਥੇ ਡੰਡਾ ਲਾਤਾ ਵੀ ਇਹ ਕੱਢੇ ਨਿਕਲੇ ਨਾ ਡੰਡਾ।
ਮੁੰਡਾ ਤਾਰ ਖੋਲ੍ਹਦਾ ਪਿਆ ਵਾ ਤਾਂ ਕਿ ਆਪਾਂ ਨੂੰ ਦਿਖਾ ਸਕੀਏ।
ਖਲਵਾ ਦੋ ਨਾਲ ਆ ਕੇ ਵੀਡੀਓ ਬਣਾਈ ਜਾਂਦਾ।
ਤਾਰ ਨਹੀਂ ਖੋਲਦੀ ਜਿੰਮ ਵਾਲੇ ਮੁੰਡੇ ਤੋਂ।
ਬਣਾਉਣੀ ਆ ਵਾਲੇ ਭੈਣ ਦੇ ਨੇ ਆ।
ਨਹੀਂ ਆ, ਇੱਥੋਂ ਫੜਨਾ ਪੈਣਾ ਵਾ।
ਚੱਲ, ਕਿੱਥੋਂ ਫੜਨਾ?
ਇੱਥੋਂ ਕੀ ਬਸ ਫੜ
ਜਿੰਮ ਵਾਲਾ ਮੁੰਡਾ।
ਉੱਥੇ ਮੈਂ ਬਾਅਦ ਵਿੱਚ ਰੇਡੀਓ ਕੁੱਟੇ ਰੋਟੀ ਉਹ ਕੀ ਕਰਦਾ ਵਾ।
ਰੈਡੀ ਆ ਵੀ ਮੁੰਡਿਆ?
ਰੈਡੀ ਆ ਭੈਣ ਚੋ, ਕੰਡਾ ਖੁੱਭ ਗਿਆ ਪੈਰ 'ਚ ਯਾਰ।
ਲੈ ਵੀ ਯਾਰ, ਪਹਿਲਾਂ ਹੀ ਕੰਡੇ ਖੁੱਭ ਗਏ। ਓਕੇ, ਇੱਥੇ ਕੱਟ ਦੇਣਾ ਨੈਟ, ਲਾਈਟ ਲੱਗ ਜਾਣੀ ਐ। ਜੱਗੀ ਹੋਣੀ ਫਾਸਟ ਫੂਡ ਬਾਹਲਾ ਖਾਂਦੇ ਸੀ, ਉਹ ਤੋਂ ਛੁਟਕਾਰਾ ਪਾਉਣ ਨੂੰ ਆਪਾਂ ਇਹਨਾਂ ਨੂੰ ਨੈਟ ਲਾ ਦੇਣਾ ਇੱਥੇ volleyball ਦਾ। ਲੈ ਵੀ, ਲੈ ਵੀ ਬਾਬੇ, ਉਹ ਸੱਟਾ ਆਪਣਾ ਬਹਿੰਦਾ ਵਾ, ਤਿਆਰੀ ਫੁੱਲ ਆ। ਕਲੱਚ ਸੱਟ ਇੱਧਰ। ਓਏ ਓਏ ਓਏ, ਇੱਕ ਉਹ ਆ ਗਿਆ ਸ਼ੇਰ ਡਿੰਗੀ ਮਾੜਾ ਜਿਹਾ। ਇਹ ਆ ਕਹਿੰਦੇ ਸਰਕਾਰੀ ਸਾਨ।
ਆ ਗਏ, ਆ ਗਏ, ਆ ਗਏ।
ਕਹਿੰਦੇ ਕੀ ਹੋ ਗਿਆ? ਐ ਚੋ ਸੁਹਾਗਾ ਬਾਹ ਕਰ ਤੋ ਹੀ ਕੰਮ।
ਲੈ ਤੂੰ ਬਾਹ ਕੇ ਦੇਖ ਲੈ, ਬਹਿੰਦਾ ਨਹੀਂਗਾ।
ਵਾਹਿਆ ਹੋਇਆ ਵਾ।
ਪਿਆਸ ਲੱਗਿਆ ਜੀ ਕੰਮ ਕਰਦੇ ਕਰਦਿਆਂ ਨੂੰ, ਹੁਣ ਪੀਵਾਂਗੇ ਅਸੀਂ ਪਾਣੀ। ਪਾਣੀ ਪਾਣੀ ਦੀ ਡਿਮਾਂਡ ਕਰਦਾ ਹੋਇਆ। ਸਾਡੀ ਬੱਸ ਹੋ ਗਈ, ਜਗ੍ਹਾ ਪੋਲੀ ਕੀਤੀ ਆ ਤੇ ਕਹੀਆਂ ਮਾਰ ਮਾਰ ਇਹ ਵੀ ਥੱਕ ਗਿਆ, ਪਾਣੀ ਪੀ ਰਿਹਾ ਹੁਣ ਇਹ। ਸਾਡੀ ਤਾਂ ਬੱਸ ਹੋ ਗਈ, ਹੁਣ ਅਸੀਂ ਚੱਲੇ ਆ ਸਟਰਿੰਗਾਂ ਲੈਣ ਤੇ ਸਟਰਿੰਗਾਂ ਪੀਨੇ ਆ, ਉਦੋਂ ਬਾਅਦ ਫਿਰ ਬਾਕੀ ਦਾ ਕੰਮ ਕਰਦੇ ਆ ਆ ਕੇ। ਆਫ ਰੋਡਿੰਗ ਹੋ ਰਹੀ ਆ।
ਹਾਂ, ਤਾਰੇ ਦਿਨੇ ਦਿਖਾਉਂਦਾ ਆ, ਮੈਂ ਗਾਣਾ ਵੀ ਗਾਣਾ। ਇੱਕ ਹੱਥ ਨਾਲ ਚਲਾਉਣਾ ਮੋਟਰਾਂ ਨੂੰ ਮੈਂ, ਭੈਣ ਚੋ ਘੈਂਟ ਲੱਗ ਪਾਵਾਂਗੇ ਨਾ ਤੇ ਚੰਗਾ ਜੀ ਬਣਾਤਾ। ਆ ਗਏ, ਆ ਗਏ, ਆ ਗਏ ਉਹ ਬਈ ਮੁੰਡੇ ਆ ਗਏ।
ਹਨੇਰਾ ਹੋ ਗਿਆ ਤੇ ਸਾਡਾ ਮੁੰਡਾ ਚੱਲ ਗਿਆ ਗੁਰਜੋਤ ਜਿੰਮ ਤੇ ਕੰਮ ਸਾਨੂੰ ਵਿੱਚ ਰੋਕਣਾ ਪੈ ਗਿਆ ਤੇ ਸਮਾਨ ਸਮੂਨ ਰੱਖਤਾ ਹੁਣ ਅਸੀਂ ਤੇ
ਹੁਣ ਖਾਵਾਂਗੇ ਅਸੀਂ ਪੀਜ਼ਾ।
ਹੁਣ ਖਾਵਾਂਗੇ ਪੀਜ਼ਾ।
ਬਾਕੀ ਦਾ ਕੰਮ ਹੁਣ ਆਪਾਂ ਕਰਦੇ ਹਾਂ ਕੱਲ੍ਹ ਨੂੰ। ਤੇ ਹੁਣ ਆਪਾਂ ਨੂੰ ਇੱਕ ਐਡੀਟਿੰਗ ਦੀ ਜੋਬ ਆਈ ਪਈ ਇੱਕ ਉਹ ਕਰਨੀ ਆ। ਤੇ ਇੱਧਰ ਆਹ ਦੇਖ ਲਓ ਰੌਂਚੇ ਕੰਮ ਵੇਲੇ ਭੱਜ ਗਏ ਆ ਤੇ ਹੁਣ ਆ ਗਏ
ਕੰਮ ਸੀਗਾ ਜੀ
ਹੁਣ
ਇੱਥੇ ਲੇਟੇ ਹੋਏ ਆ ਆਰਾਮ
ਸਾਰਾ।
ਭੈਣ ਚੋ ਲੇਟੇ ਮਾਰਦੇ ਆ।
ਨਾਲ ਏਸੀ ਦੇ ਵਿੱਚ ਤੇ ਜਦੋਂ ਲੋੜ ਸੀ ਉਦੋਂ ਗਾਇਬ ਹੋ ਗਏ, ਹੁਣ ਇੱਥੇ ਆ ਕੇ ਲਟ ਗਏ ਆ।
ਹੁਣ ਕੱਲਾ ਲੇਟਾਂਗੇ ਜੀ ਅਸੀਂ ਤਾਂ। ਇੱਕ ਅੱਧੇ ਦਿਨ ਚ ਉਹ Vlog ਪਾਉਣਾ ਆਪਾਂ ਵੀ ਸਟੋਪ ਲੈ ਕੇ ਆਉਣਾ, ਮੈਗੀ ਬਣਾਉਣੀ ਆ, ਪਾਸਤਾ, ਉਹ ਵੀ ਨਹਿਰ ਦੇ ਉੱਤੇ।
ਇਹ ਬੰਦੇ ਨੇ ਜੀ ਕਰਨਾ ਕੁਛ ਨਹੀਂ,
ਠੀਕ ਹੈ ਜੀ, ਕਰਨਾ ਸਾਰਾ ਕੁਝ ਹੈ ਜੀ, ਐਡੀਟਰ ਤੇ ਆ ਬਾਕੀ ਜੀ। ਇਹ ਐਡਿਟ ਸ਼ੂਟਰ ਮੈਂ ਹੈਗਾ ਹੀ ਆ ਜੀ।
ਐਡੀਟਰ ਦੀ ਕੋਈ ਗਲਤੀ ਨਹੀਂ ਜੀ, ਇਹਨੇ ਬੰਦੇ ਨੇ ਕੁਛ ਨਹੀਂ ਕਰਨਾ।
ਇਹੀ ਮੁੜ ਕੇ ਫੋਨ ਜਿਹਾ ਲੈ ਕੇ ਸਾਈਡ ਨੂੰ ਪੈ ਜਾਂਦਾ ਵੱਟ ਤੇ।
ਹੁਣ ਕੀ ਕਰੀਏ ਜੀ, ਹੁਣ ਫਿਰ ਦੇਖਣਾ ਪੈਂਦਾ ਜੀ ਸਾਰਾ ਕੁਝ ਜੀ।
ਹਾਂ।
ਕਰ ਲਏ।
गाइस, आज हम शुरू करना है Vlog बनाना, लाइक सब्सक्राइब कर दो वरना।